ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜ਼ਿਮੀਂਦਾਰਾਂ ਦੀਆਂ ਫਸਲਾਂ ਜਿਹੜੀਆਂ ਕਿ ਅੱਜ ਦੇ ਦਿਨ ਕੱਟਣੀਆਂ ਸ਼ੁਰੂ ਕਰਦੇ ਸੀਗੇ, ਪਰ ਅੱਜ ਇਸ ਵਾਰੀ ਮੰਡੀ ਦੇ ਵਿੱਚ ਕਣਕ ਪਹੁੰਚ ਚੁੱਕੀ ਹੈ, ਜਿੱਥੇ ਹਲਕਾ ਵਿਧਾਇਕ ਵੱਲੋਂ ਵੀ ਮੰਡੀ ਦਾ ਜਾਇਜ਼ਾ ਲੈ ਕੇ ਬੋਲੀ ਸ਼ੁਰੂ ਕਰਵਾ ਦਿੱਤੀ ਗਈ ਹੈ। ਅੱਜ ਅਨਾਜ ਮੰਡੀ ਪਾਤੜਾਂ ਦੇ ਵਿੱਚ ਹਲਕਾ ਵਿਧਾਇਕ ਸਮੇਤ ਵੱਖ-ਵੱਖ ਅਧਿਕਾਰੀ ਜਿਹੜੇ ਕਿ ਖਰੀਦ ਕੇਂਦਰਾਂ ਵੱਲੋਂ ਲਾਏ ਹੋਏ ਨੇ, ਉਹਨਾਂ ਦੇ ਆਫੀਸਰ ਪਹੁੰਚੇ ਹੋਏ ਨੇ। ਅਸੀਂ ਗੱਲ ਕਰਦੇ ਹਾਂ ਇੱਥੇ ਕਿਸ ਤਰ੍ਹਾਂ ਦੇ ਮੰਡੀ ਦੇ ਪ੍ਰਬੰਧ ਕੀਤੇ ਗਏ ਹਨ, ਕਿਸੇ ਤਰ੍ਹਾਂ ਦੀ ਕਿਸਾਨ ਜ਼ਿਮੀਂਦਾਰ ਨੂੰ ਕੋਈ ਸਮੱਸਿਆ ਆਉਣ ਤੋਂ ਰੋਕਣ ਲਈ ਕਿਸ ਤਰ੍ਹਾਂ ਦੇ ਪ੍ਰਬੰਧ। ਐਮਐਲਏ ਸਾਹਿਬ, ਅੱਜ ਜਿਹੜੀ ਕਣਕ ਦੀ ਬੋਲੀ ਸ਼ੁਰੂ ਕੀਤੀ ਹੈ ਵਿਸਾਖੀ ਵਾਲੇ ਦਿਨ ਤੋਂ, ਕਿਸ ਤਰ੍ਹਾਂ ਦਾ ਅੱਜ ਮਾਹੌਲ ਹੈ?
ਬਿਲਕੁਲ, ਜਿਹੜੀ ਸੁੱਕੀ ਕਣਕ ਆ ਰਹੀ ਹੈ ਜੀ, ਔਰ ਜਿਹਦਾ ਗਿਆਰਾਂ ਜਦੋਂ ਮੀਟਰ ਹੈ, ਸੋ ਸੁੱਕੀ ਕਣਕ ਜਿਹੜੀ ਆ ਰਹੀ ਹੈ। ਸੋ ਮੈਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਸੁੱਕੀ ਕਣਕ ਹੈ ਜਿਹੜੀ ਲੈ ਕੇ ਆਓ ਕਿ ਤੁਹਾਨੂੰ ਮੰਡੀ ਦੇ ਵਿੱਚ ਜਿਹੜਾ ਉਹ ਖੱਜਲ ਖੁਆਰ ਨਾ ਹੋਣਾ ਪਵੇ। ਸੁੱਕਾ ਤੁਹਾਡਾ ਮਾਲ ਆਊਗਾ, ਆਉਂਦਿਆਂ ਸਾਰ ਹੀ ਆਪਣਾ ਮਾਲ ਹੈ ਜਿਹੜਾ ਤੁਲਾ ਕੇ ਤੁਸੀਂ ਘਰਾਂ ਨੂੰ ਜਾਓ।
ਤੇ ਕਿਹੋ ਜਿਹੇ ਪ੍ਰਬੰਧ ਨੇ ਸਰਕਾਰ?
ਬਿਲਕੁਲ, ਸਰਕਾਰ ਵੱਲੋਂ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ ਨੇ, ਚਾਹੇ ਉਹ ਬਾਰਦਾਨੇ ਦਾ ਹੋਵੇ, ਚਾਹੇ ਲਿਫਟਿੰਗ ਦਾ ਹੋਵੇ, ਚਾਹੇ ਉਹ ਪਾਣੀ ਦੇ ਪੀਣ ਵਾਲੀ ਸੁਵਿਧਾ ਦਾ ਹੋਵੇ, ਲਾਈਟ ਦਾ ਹੋਵੇ, ਕਿਸੇ ਤਰ੍ਹਾਂ ਦੀ ਵੀ ਜਿਹੜੀ ਪ੍ਰੋਬਲਮ ਹੈਗੀ ਹੈ ਨਾ ਆੜ੍ਹਤੀਆਂ ਨੂੰ ਔਰ ਨਾ ਹੀ ਕਿਸਾਨਾਂ ਨੂੰ ਆਊਗੀ।
ਜੀ ਜੀ ਜਿਸ ਤਰ੍ਹਾਂ ਆਮ ਦੇਖਿਆ ਜਾਂਦਾ ਸੀ, ਕਦੇ ਬਾਰਦਾਨੇ ਦੀ ਕਮੀ, ਕਦੇ ਕੋਈ ਨਾ ਕੋਈ ਕਾਰਨ ਰਹਿੰਦੇ ਸੀਗੇ, ਇਸ ਵਾਰ ਕਿਵੇਂ ਰਹੇਗਾ?
ਇਹ ਮਾਨ ਸਾਹਿਬ ਦੀ ਸਰਕਾਰ ਹੈ ਜੀ। ਆਹ ਤਿੰਨ ਸਾਲ ਹੋ ਗਏ ਸਰਕਾਰ ਦੇ ਵਿੱਚ, ਅਜੇ ਤੱਕ ਤਾਂ ਕਿਸੇ ਵੀ ਕਿਸਾਨ ਨੂੰ ਨਾ ਹੀ ਕਿਸੇ ਵਪਾਰੀ ਨੂੰ ਜਿਹੜੀ ਉਹ ਪ੍ਰੋਬਲਮ ਆਉਣ ਦਿੱਤੀ ਹੈ ਔਰ ਨਾ ਹੀ ਅੱਗੇ ਆਊਗੀ।
ਅੱਜ ਸ਼ੁਰੂਆਤ ਹੈ, ਅੱਜ ਵਿਸਾਖੀ ਦੇ ਦਿਹਾੜੇ ਤੇ ਕੀਤੀ ਆ, ਕਿੰਨੀ ਕੁ ਕਣਕ ਆਈ ਆ ਹੁਣ ਤੱਕ?
ਕਾਫੀ ਜਿਹੜੀਆਂ ਢੇਰੀਆਂ ਨੇ ਜੀ ਉਹ ਆਈਆਂ ਹੋਈਆਂ ਨੇ। ਸੋ ਅੱਜ ਬੋਲੀ ਜਿਹੜੀ ਉਹ ਸਟਾਰਟ ਕਰ ਦਿੱਤੀ ਹੈ। ਸੋ ਕਿਸੇ ਵੀ ਜ਼ਿਮੀਂਦਾਰ ਨੂੰ ਜਿਹੜਾ ਉਹ ਜ਼ਿਆਦਾ ਸਮਾਂ ਨਹੀਂ ਰੁਕਣਾ ਪਊਗਾ।
ਕਿਸਾਨਾਂ ਲਈ ਕਿਸ ਤਰ੍ਹਾਂ ਦੀਆਂ ਸੁਵਿਧਾਵਾਂ ਪ੍ਰਦਾਨ?
ਸਾਰੀਆਂ ਹਰ ਤਰ੍ਹਾਂ ਦੀਆਂ ਸੁਵਿਧਾ ਹੈਗੀਆਂ ਨੇ ਜੀ ਕਿ ਸੁੱਕਾ ਮਾਲ ਲੈ ਕੇ ਆਓ ਔਰ ਇੱਥੇ ਜਿਹੜਾ ਚਾਹ ਪਾਣੀ ਦਾ ਮਾਰਕੀਟ ਕਮੇਟੀ ਵੱਲੋਂ, ਸਰਕਾਰ ਵੱਲੋਂ ਆਪਣੀਆਂ ਜਿਹੜਾ ਹਰ ਇੱਕ ਤਰ੍ਹਾਂ ਦਾ ਜਿਹੜਾ ਪ੍ਰਬੰਧ ਹੈ ਇੱਥੇ ਕੀਤਾ ਹੋਇਆ। ਕਿਸੇ ਤਰ੍ਹਾਂ ਦੀ ਨਾ ਹੀ ਵਪਾਰੀਆਂ ਨੂੰ ਕੋਈ ਦਿੱਕਤ ਆਏਗੀ ਤੇ ਨਾ ਹੀ ਕਿਸਾਨਾਂ ਨੂੰ।
ਖਰੀਦ ਕੇਂਦਰਾਂ ਦੇ ਕਿਹੜੇ ਕਿਹੜੇ ਅਧਿਕਾਰੀ ਪਹੁੰਚੇ?
ਸਾਰੇ ਜੀ, ਚਾਰੇ ਪੰਜੇ ਆਏ ਹੋਏ ਨੇ ਜੀ। ਪਨਗਰੇਨ ਵੀ ਆਇਆ ਹੋਇਆ ਜੀ, ਪਨਸਪ ਵੀ ਆਇਆ ਹੋਇਆ ਜੀ, ਮਾਰਕਫੈਡ ਵੀ ਆਇਆ ਹੋਇਆ ਜੀ।
ਜੇ ਕਿਸੇ ਨੂੰ ਮੁਸ਼ਕਲ ਆਵੇ ਤਾਂ ਕਿਹਦੇ ਨਾਲ ਸੰਪਰਕ ਕਰ ਸਕਦਾ?
ਪਹਿਲੀ ਗੱਲ ਤਾਂ ਇਹੋ ਜਿਹੀ ਨੌਬਤ ਨਹੀਂ ਆਊਗੀ। ਦੂਸਰਾ ਨੰਬਰ, ਹਰ ਸਾਲ ਦੀ ਤਰ੍ਹਾਂ ਇੱਥੇ ਵੀ ਪ੍ਰਧਾਨ ਚੁਣਿਆ ਹੋਇਆ ਜੀ ਔਰ ਰਸਮੀ ਤੌਰ 'ਤੇ ਥੋੜ੍ਹੇ ਦਿਨਾਂ ਨੂੰ ਸ਼ਾਇਦ ਵੀਰ ਸ਼ੁੱਕਰਵਾਰ ਨੂੰ ਅਸੀਂ ਚੇਅਰਮੈਨ ਨੂੰ ਵੀ ਚੇਅਰ 'ਤੇ ਬਹਾਵਾਂਗੇ। ਸੋ ਪ੍ਰਧਾਨ ਔਰ ਚੇਅਰਮੈਨ ਰਲ ਕੇ ਆਪਣੀ ਮੰਡੀ ਦੇ ਵਿੱਚ ਡਿਊਟੀ ਦੇਣਗੇ ਔਰ ਮੈਂ ਵੀ ਪਾਤੜਾਂ ਦੇ ਵਿੱਚ ਹੀ ਹੁੰਦਾ ਜੀ।
ਅ, ਕਿਸੇ ਤਰ੍ਹਾਂ ਦੀ ਵੀ ਕਿਸੇ ਆੜ੍ਹਤੀ ਨੂੰ, ਕਿਸਾਨ ਨੂੰ ਪ੍ਰੋਬਲਮ ਨਹੀਂ ਆਏਗੀ।
ਕਿੰਨੀ ਕੁ ਫਸਲ ਆਉਣ ਦੀ ਸੰਭਾਵਨਾ ਹੈ ਇਸ ਵਾਰੀ ਮੰਡੀ ਦੇ ਵਿੱਚ?
ਫਸਲ ਆਏਗੀ ਜੀ, ਜਿੱਦਾਂ ਅ, ਪਿਛਲੀ ਵਾਰ ਹਰ ਸਾਲ ਵਾਰੀ ਆਉਂਦੀ ਹੈ, ਸੋ ਅ, ਵੀਹ ਕੁ ਲੱਖ ਗੱਟੇ ਦੇ ਕਰੀਬ ਹੈ ਜਿਹੜੀ ਉਹ ਕਣਕ ਹਰ ਸਾਲ ਆਉਂਦੀ ਹੈ ਔਰ ਇਸ ਵਾਰ ਵੀ ਆਏਗੀ ਜੀ।
ਕਈ ਵਾਰ ਕਿਸਾਨਾਂ ਨੂੰ ਸੜਕਾਂ ਤੇ ਲਾਣਾ ਪੈਂਦਾ ਸੀ ਕਣਕ, ਇਸ ਤਰ੍ਹਾਂ ਦੇ ਪ੍ਰਬੰਧ ਇਸ ਵਾਰੀ ਕਿਵੇਂ?
ਹੂੰ। ਨਹੀਂ, ਅ, ਹੈਗਾ ਜੀ ਤਰਤਾਲੀ ਸੈਲਰਾਂ ਦਾ ਜਿਹੜਾ ਉਹ ਬਣਾ ਕੇ ਭੇਜਿਆ ਹੋਇਆ ਕਿ ਉਹਨਾਂ ਨੂੰ ਆਜ਼ਾਦ ਬਣਾਇਆ ਜਾਵੇ। ਅਗਰ ਫਿਰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਬਿਲਕੁਲ ਸੈਲਰਾਂ ਦੇ ਵਿੱਚ ਕਣਕ ਲਵਾਵਾਂਗੇ ਜੀ। ਕਿਸਾਨਾਂ ਨੂੰ, ਵਪਾਰੀਆਂ ਨੂੰ ਪ੍ਰੋਬਲਮ ਨਹੀਂ ਆਉਣ ਦੇਵਾਂਗੇ ਕਿ ਫੜ ਦੀ ਕੋਈ ਸਮੱਸਿਆ। ਸੋ ਇਹਨਾਂ ਸਮੱਸਿਆ ਦਾ ਪਹਿਲਾਂ ਹੀ ਹੱਲ ਕਰਕੇ ਰੱਖਿਆ ਹੋਇਆ।
ਬਤੌਰ
ਮੇਰਾ ਪਿੰਡ ਕਾਹਨਗੜ੍ਹ ਘਰਾਂਚੋ ਹੈ ਜੀ। ਹਾਂਜੀ,
ਕਣਕ ਕਦੋਂ ਲੈ ਕੇ ਆਏ ਸੀਗੇ ਤੇ?
ਅਸੀਂ ਵੀਰ ਜੀ ਕੱਲ੍ਹ ਨੂੰ ਲੈ ਕੱਲ੍ਹ ਲੈ ਕੇ ਆਏ ਸੀ ਕਣਕ ਅਤੇ ਪੱਖਾ ਪੁੱਖਾ ਲੱਗ ਗਿਆ ਸੀਗਾ ਜੀ। ਕੁਛ ਮੀਂਹ ਦੀ ਪ੍ਰੋਬਲਮ ਕਰਕੇ ਅਤੇ ਬਾਕੀ ਸਾਰਾ ਕੁਛ ਠੀਕ ਸੀਗਾ ਜੀ। ਮੋਇਸਚਰ ਸਹੀ ਸੀਗਾ ਜੀ ਕਣਕ ਦਾ।
ਰਹੇ ਨੇ ਪ੍ਰਬੰਧ ਸਰਕਾਰ ਦੇ ਕਿਵੇਂ?
ਪ੍ਰਬੰਧ ਠੀਕ ਨੇ ਜੀ।
ਕਣਕ ਤੁਹਾਡੀ ਵਿਕੀ ਕਿ ਨਹੀਂ ਹੁਣ ਤੱਕ?
ਕਣਕ ਵਿਕ ਗਈ ਜੀ। ਹਾਂ, ਅਸੀਂ ਲੈ ਕੇ ਆਏ ਸੀ ਘੱਟੋ ਘੱਟ ਜੀ ਵੀਹ ਕਿੱਲਿਆਂ ਦੇ ਕਰੀਬ ਕਰੀਬ।
ਕਿੰਨੀ ਕਣਕ ਲੈ ਕੇ ਆਂਦੀ ਸੀ?
ਹਾਂਜੀ। ਨਹੀਂ, ਠੀਕ ਹੈ ਜੀ, ਬਾਰਦਾਨਾ ਵੀ ਆਇਆ ਹੋਇਆ ਅਤੇ ਮੋਇਸਚਰ ਸਹੀ ਸੀਗਾ ਜੀ ਅਤੇ ਠੀਕ ਹੈ ਜੀ, ਇੰਸਪੈਕਟਰ ਸਾਹਿਬ ਨੇ ਲਾਤੀ ਸੀ। ਹਾਂਜੀ, ਨਾਲ ਦੀ ਨਾਲ ਵਿਕ ਗਈ ਸੀ ਜੀ।
ਇਹਦੀ ਅੱਜ ਸ਼ੁਰੂਆਤ ਕੀਤੀ ਹੈ ਬਾਰਾਂ ਮੋਚਰ ਤੋਂ, ਜਿਹੜਾ ਨੀਚੇ ਨੇ ਸਾਰੀਆਂ ਢੇਰੀਆਂ ਦੇ, ਤੇ ਉਹ ਅੱਜ ਸ਼ੁਰੂਆਤ ਕੀਤੀ ਹੈ ਤੇ ਬਹੁਤ ਵਧੀਆ ਸੁਚੱਜੇ ਢੰਗ ਨਾਲ ਸਾਰੇ ਪ੍ਰਬੰਧ ਕੀਤੇ ਹੋਏ ਨੇ ਤੇ ਕਿਸੇ ਵੀ ਮੇਰੇ ਕਿਸਾਨ ਭਰਾਵਾਂ ਨੂੰ ਮੁਸ਼ਕਲ ਨਹੀਂ ਆਉਂਦੀ, ਆੜ੍ਹਤੀਆਂ ਨੂੰ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਸਾਰੇ ਸੁਚੱਜੇ ਢੰਗ ਕੀਤੇ ਹੋਏ ਨੇ, ਐਮ ਐਲ ਸਾਹਿਬ ਨੇ ਸਾਰਾ ਦੱਸਤਾ ਵਿਸਤਾਰ 'ਚ।
ਦਾ ਜਿਹੜਾ ਮੋਟਿਵ ਹੈ, ਜਿਹੜਾ ਮੰਡੀਆਂ ਨੂੰ ਸਹੀ ਢੰਗ ਨਾਲ ਚਲਾਉਣਾ ਹੈ, ਉਹਦੇ ਕਰਕੇ ਜਿਹੜਾ ਹੈ ਸਾਰਾ ਜਿਹੜਾ ਪ੍ਰਬੰਧ ਬਹੁਤ ਵਧੀਆ ਹੈ। ਇਸ ਵਾਰ ਜਿਹੜੀ ਆੜ੍ਹਤੀ ਐਸੋਸੀਏਸ਼ਨ ਦੀ ਬਣੀ ਹੈ, ਅਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਦਿੱਕਤ ਹੈ ਆੜ੍ਹਤੀ ਵੀਰ ਨੂੰ ਜਾਂ ਵਪਾਰੀ ਵੀਰ ਨੂੰ ਨਹੀਂ ਆਉਣ ਦਿੱਤੀ ਜਾਏਗੀ, ਕਿਉਂਕਿ ਇਸ ਇਸ ਵਾਰ ਪਹਿਲਾਂ ਤੋਂ ਹੀ ਜਿਹੜਾ ਪਝੱਤਰ ਪਰਸੈਂਟ ਬਾਰਦਾਨਾ ਮੰਡੀ ਦੇ ਵਿੱਚ ਉਹ ਜਿਹੜਾ ਹੁਣ ਤੋਂ ਪਹਿਲਾਂ ਹੀ ਦੇ ਦਿੱਤਾ ਗਿਆ ਹੈ, ਜਿਹੜੇ ਕਿ ਨਾਲ ਕਿ ਇੱਦਾਂ ਵੀ ਜਿਹੜੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਜਿਹੜੀ ਸਭ ਤੋਂ ਪਹਿਲਾਂ ਆੜ੍ਹਤੀ ਨੂੰ ਇਹੀ ਦਿੱਕਤ ਸਭ ਤੋਂ ਜ਼ਿਆਦਾ ਆਉਂਦੀ ਸੀ ਕਿ ਬਾਰਦਾਨਾ ਜਿਹੜਾ ਸਾਨੂੰ ਨਹੀਂ ਮਿਲਦਾ, ਤਾਂ ਕੋਈ ਇਹੋ ਜਿਹੀ ਦਿੱਕਤ ਐਤਕੀ ਜਿਹੜੀ ਮੰਡੀ ਦੇ ਵਿੱਚ ਨਹੀਂ ਆਉਣ ਵਾਲੀ। ਉਹ ਤੋਂ ਬਾਅਦ ਜਿਹੜੀ ਮੋਇਸਚਰ ਤੇ ਢੇਰੀ ਆ ਰਹੀ ਹੈ, ਤਕਰੀਬਨ ਜਿਹੜੇ ਸਾਰੇ ਇੰਸਪੈਕਟਰ ਸਾਹਿਬ ਨੂੰ ਉਹਦੀ ਸੰਪਰਕ ਕਰ ਦਿੱਤਾ ਜਾਂਦਾ ਵੀ ਮੋਇਸਚਰ 'ਚ ਢੇਰੀ ਆਈ ਹੈ ਜੀ, ਇਹਦਾ ਲਾ ਕੇ ਨਾਲ ਦੀ ਨਾਲ ਭਰਾਈ ਚੱਲ ਪਈ ਹੈ। ਉਹ ਤੋਂ ਬਾਅਦ ਜਿਹੜਾ ਲਿਫਟਿੰਗ ਦਾ ਪ੍ਰਬੰਧ ਹੈ, ਜਿਵੇਂ ਸਰਕਾਰ ਦੇ ਐਮ ਐਲ ਸਾਹਿਬ ਨੇ ਦੱਸਿਆ ਤੇ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਜਿਹੜਾ ਲਿਫਟਿੰਗ ਦਾ ਪ੍ਰਬੰਧ ਹੈ ਉਹ ਵੀ ਪੂਰਾ ਹੈ ਜੀ।